ਵਿਧਾਨ ਸਭਾ ਹਲਕਾ ਤੇ ਬਲਾਕ ਅਟਾਰੀ ਦੇ ਬਲਾਕ ਸੰਮਤੀ ਜ਼ੋਨ ਬਹੋੜੂ ਤੋਂ ShiromaniAkaliDal ਦੇ ਉਮੀਦਵਾਰ ਰਾਜਪਾਲ ਸਿੰਘ ਬਹੋੜੂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੱਡੇ ਫਰਕ ਨਾਲ ਹਰਾ ਕੇ ਇਹ ਸੀਟ ShiromaniAkaliDal ਦੀ ਝੋਲੀ ਪਾਈ ਹੈ। ਇਸ ਮੌਕੇ ਚੇਅਰਮੈਨ ਹਰਜੀਤ ਸਿੰਘ ਨੇ ਪਿੰਡ ਵਾਸੀਆਂ ਵੱਲੋਂ ਜੇਤੂ ਬਲਾਕ ਸੰਮਤੀ ਉਮੀਦਵਾਰ ਨੂੰ ਗੁਰੂ ਬਖਸ਼ਿਸ਼ ਸਿਰਪਾਓ ਨਾਲ ਸਨਮਾਨਿਤ ਕਰਕੇ ਨਿੱਘਾ ਸਵਾਗਤ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਹਲਕਾ ਅਟਾਰੀ ਤੋਂ ਵੱਖ-ਵੱਖ ਜ਼ੋਨਾਂ ਤੋਂ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਰਿਆਂ ਨੇ ਬਹੁਤ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕੀਤੀ ਆ ਤੇ ਮੈਂ ਹਲਕਾ ਅਟਾਰੀ ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਅੱਜ ਇੱਕ ਆਪਣੀ ਪੁਰਾਣੀ ਪਾਰਟੀ ShiromaniAkaliDal ਪਾਰਟੀ, ਜਿਨ੍ਹਾਂ ਨੇ ਆਪਣੀ ਪਾਰਟੀ ਸਮਝਦੇ ਹੋਇਆਂ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਇਆ ਤੇ ShiromaniAkaliDal ਦੀ ਚੜ੍ਹਦੀ ਕਲਾ ਵਾਸਤੇ 2027 ਵਿੱਚ ਇੱਕ ਬਿਗਲ ਵਜਾਤਾ ਇਹਨਾਂ ਨੇ ਕਿ ਆਉਣ ਵਾਲੀ ਸਰਕਾਰ ShiromaniAkaliDal ਦੀ ਹੋਵੇਗੀ, ਅਜੀਤ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਹੋਣਗੇ। ਸੋ ਅੱਜ ਪਿੰਡ ਬਹੋੜੂ ਦੇ ਸਰਦਾਰ ਰਾਜਪਾਲ ਸਿੰਘ ਜੋ ਸੰਮਤੀ ਮੈਂਬਰ 19 ਤੋਂ ਜਿੱਤ ਪ੍ਰਾਪਤ ਕਰਕੇ ਪਿੰਡ ਬਹੋੜੂ ਪਹੁੰਚੇ ਨੇ, ਮੈਂ ਉਹਨਾਂ ਦਾ ਆਇਆਂ ਦਾ ਸਵਾਗਤ ਕਰਦਾ ਵਾਂ।
ਬਹੋੜੂ ਸਾਹਿਬ, ਜਿਹੜਾ ਆ ਜ਼ੋਨਾਂ ਦੇ ਵਿੱਚ ਚੋਣਾਂ ਹੋਈਆਂ ਵਾ ਵੱਖ-ਵੱਖ, ਕਿੱਦਾਂ ਦਾ ਹੰਗਾਰਾ ਬਲਾਕ ਅਟਾਰੀ ਚੋਂ ਮਿਲਿਆ ਆਪਾਂ ਨੂੰ ShiromaniAkaliDal ਨੂੰ?
ਮੈਂ ਕਿਹਾ ਜੀ ਬਹੁਤ ਵਧੀਆ ਹੰਗਾਰਾ ਲੋਕਾਂ ਦਾ, ਜੋ ਅਕਾਲੀ ਦਲ ਵਾਸਤੇ, ਪਾਰਟੀ ਵਾਸਤੇ ਬਹੁਤ ਵਧੀਆ ਲੋਕਾਂ ਨੇ ਆਪਣੋ ਆਪਣੇ ਪਿੰਡੋਂ ਪਿੰਡੀ ਅਕਾਲੀ ਦਲ ਨੂੰ ਬਿਨਾਂ ਦੇਖਿਆ ਉਮੀਦਵਾਰ ਅਕਾਲੀ ਦਲ ਦੀ ਜਿੱਤ ਵਾਸਤੇ ਲੋਕਾਂ ਨੇ ਝੰਡੇ ਗੱਡ ਦਿੱਤੇ ਆ। ਇਸ ਕਰਕੇ ਹਲਕੇ ਦੇ ਕੋਈ ਵੀ ਪਿੰਡ ਨਹੀਂ ਜਿੱਥੇ ਅਕਾਲੀ ਦਲ ਦੀ ਜਿੱਤ ਨਾ ਹੋਈ ਹੋਵੇ। ਸਾਰੇ ਪਿੰਡਾਂ 'ਚ ਤਕਰੀਬਨ 2-2, 250-250 ਲੀਡ ਦੀ ਵੋਟ ਲੈ ਕੇ ਜਿੱਤ ਪ੍ਰਾਪਤ ਕੀਤੀ ਹੈ ਲੀਡਰ ਸਾਰਿਆਂ ਨੇ ਜੀ।
2027 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਵਾ, ਉਹਨਾਂ ਨੂੰ ਕਿੱਦਾਂ ਵੇਖਦੇ ਜੇ ਹੁਣ ਤੋਂ ਤੁਸੀਂ?
ਵੇਖੋ ਜੀ, 2027 ਤੁਹਾਡੇ ਸਾਹਮਣੇ ਸਾਬਤ ਹੋ ਗਈ ਆ। ਅਟਾਰੀ ਹਲਕੇ ਤੋਂ ਹੁੰਜਾ ਫਿਰ ਜਿੱਤ ਜਿਹੜੀ ਅਕਾਲੀ ਦਲ ਨੇ ਪ੍ਰਾਪਤ ਕੀਤੀ ਆ। ਇਹ 2027 ਦਾ ਬਿਗਲ ਵੱਜ ਚੁੱਕਾ ਕਿ ਜੋ ਲੋਕ ਚਾਹੁੰਦੇ ਆ ਕਿ ਸਾਡੀ ਪੁਰਾਣੀ ਪਾਰਟੀ ਅਕਾਲੀ, ਜੋ ਪਿੰਡਾਂ ਦੀ ਪਾਰਟੀ ਉੱਠੀ ਹੋਈ ਪਾਰਟੀ ਆਉਣੀ ਚਾਹੁੰਦੀ ਆ। ਇਸ ਕਰਕੇ ਆ ਦਿੱਲੀ ਵਾਲੇ ਤੇ 2-4 ਦਿਨ ਲਾਰਾ ਲਾ ਕੇ ਤੇ ਹੁਣ ਬਸ ਲੱਭਣੇ ਨਹੀਂ ਇਹਨਾਂ ਨੂੰ ਕਿਸੇ ਨੂੰ। ਇਸ ਕਰਕੇ ਪੁਰਾਣੀਆਂ ਪਾਰਟੀਆਂ ਹੀ ਕੰਮ ਆਉਣੀਆਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਹਲਕਾ ਅਟਾਰੀ ਦਾ, ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਰਾ ਇਹ ਕੰਮ ਹੋਇਆ, ਅਤੇ ਸਰਦਾਰ Sukhbir Singh Badal, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਮਦਦ ਕਰਕੇ ਇੱਕ ਆਪਣਾ ਪਾਰਟੀ ਦੇ ਡਿੱਗੇ ਹੋਏ ਗ੍ਰਾਫ ਨੂੰ ਫਿਰ ਚੁੱਕਿਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।